ਅਭਿਸ਼ੇਕ ਨਾਮ ਦਾ ਇੱਕ ਵਿਅਕਤੀ ਇੱਕ ਬਹੁਤ ਵੱਡੀ ਕੰਪਨੀ ਵਿੱਚ ਕੰਮ ਕਰਦਾ ਹੈ। ਉਸ ਦਾ ਆਪਣਾ ਵਧੀਆ ਘਰ ਹੈ। ਇੱਕ ਸ਼ਾਮ ਜਦੋਂ ਉਹ ਕੰਮ ਤੋਂ ਘਰੇ ਵਾਪਸ ਆਉਂਦਾ ਹੈ ਤਾਂ ਉਹ ਸੋਫੇ ਤੇ ਬੈਠਾ ਸੀ। ਅਚਾਨਕ ਹੀ ਉਹਦਾ ਫੋਨ ਵੱਜਣ ਲੱਗਦਾ ਹੈ। ਜਿਵੇਂ ਹੀ ਉਹ ਫੋਨ ਵੱਲ ਦੇਖਦਾ ਹੈ ਤਾਂ ਉਸਦੇ ਚਿਹਰੇ ਤੇ ਇੱਕ ਅਜੀਬ ਜਿਹਾ ਗੁੱਸਾ ਆ ਗਿਆ ਸੀ। ਗੁੱਸੇ ਵਿੱਚ ਉਹ ਆਪਣਾ ਫੋਨ ਕੱਟ ਦਿੰਦਾ ਹੈ, ਪਰ ਜਿਵੇਂ ਹੀ ਉਹ ਫੋਨ ਕੱਟਦਾ ਹੈ ਤਾਂ ਉਸੇ ਨੰਬਰ ਤੋਂ ਦੁਬਾਰਾ ਹੀ ਫੇਰ ਫੋਨ ਆਉਣ ਲੱਗਦਾ ਹੈ। ਅਸਲ ਵਿੱਚ ਇਹ ਨੰਬਰ ਕਿਸੇ ਹੋਰ ਦਾ ਨਹੀਂ, ਸਗੋਂ ਉਹਦੀ ਪਤਨੀ ਦਾ ਸੀ, ਜਿਸ ਨੂੰ ਉਹਨੇ ਅੱਜ ਤੋਂ 2 ਸਾਲ ਪਹਿਲਾਂ ਤਲਾਕ ਦੇ ਦਿੱਤਾ ਸੀ ਤੇ ਹੁਣ ਦੁਬਾਰੇ ਉਹ ਫੋਨ ਕਰ ਰਹੀ ਸੀ। ਉਹ ਫੋਨ ਚੁੱਕ ਲੈਂਦਾ ਹੈ, ਪਰ ਗੁੱਸੇ ਭਰੀ ਆਵਾਜ਼ ਵਿੱਚ ਆਪਣੀ ਪਤਨੀ ਨੂੰ ਕਹਿਣ ਲੱਗਦਾ ਹੈ ਕਿ ਹੁਣ ਤੂੰ ਮੇਰੇ ਤੋਂ ਕੀ ਚਾਹੁੰਦੀ ਹੈ? ਮੇਰੇ ਕੋਲ ਤੇਰਾ ਕੁਝ ਵੀ ਨਹੀਂ, ਤੂੰ ਮੈਨੂੰ ਫੋਨ ਕਰਕੇ ਬਾਰ-ਬਾਰ ਪਰੇਸ਼ਾਨ ਕਿਉਂ ਕਰ ਰਹੀ ਹੈ? ਪਰ ਦੂਜਿਓਂ ਪਾਸਿਓਂ ਉਹਦੀ ਪਤਨੀ ਬੜੀ ਹੀ ਨਿਮਰਤਾ ਨਾਲ ਜਵਾਬ ਦਿੰਦੀ ਹੈ, ਅਭਿਸ਼ੇਕ, ਬਿਲਕੁਲ ਵੀ ਗੁੱਸਾ ਨਾ ਕਰੋ, ਮੇਰੀ ਗੱਲ ਧਿਆਨ ਨਾਲ ਸੁਣੋ ਜੋ ਮੈਂ ਕਹਿ ਰਹੀ ਹਾਂ। ਤੁਹਾਨੂੰ ਮੇਰੇ ਘਰੇ ਆਉਣਾ ਪਵੇਗਾ, ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦੀ ਹਾਂ। ਇਹ ਸੁਣ ਕੇ ਅਭਿਸ਼ੇਕ ਹੈਰਾਨ ਹੋ ਜਾਂਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਹੁਣ ਆਪਣੇ ਵਿੱਚ ਕੁਝ ਨਹੀਂ ਬਚਿਆ। ਪਰ ਉਸ ਦੀ ਪਤਨੀ ਕਹਿੰਦੀ ਹੈ ਕਿ ਜੇਕਰ ਤੁਸੀਂ ਮੇਰੀ ਗੱਲ ਨਾ ਮੰਨੀ ਤਾਂ ਤੁਹਾਨੂੰ ਬਾਅਦ ਵਿੱਚ ਬਹੁਤ ਜ਼ਿਆਦਾ ਪਛਤਾਉਣਾ ਪਵੇਗਾ। ਇਹ ਕਹਿ ਕੇ ਉਹਦੀ ਤਲਾਕਸ਼ੁਦਾ ਪਤਨੀ ਫੋਨ ਕੱਟ ਦਿੰਦੀ ਹੈ। ਉਸ ਤੋਂ ਬਾਅਦ ਅਭਿਸ਼ੇਕ ਚੁੱਪ ਕਰ ਜਾਂਦਾ ਹੈ। ਉਸ ਦਾ ਗੁੱਸਾ ਵੀ ਸ਼ਾਂਤ ਹੋ ਗਿਆ ਸੀ। ਉਸ ਦੇ ਮਨ ਵਿੱਚ ਬਹੁਤ ਸਾਰੇ ਵਿਚਾਰ ਆ ਰਹੇ ਸਨ। ਉਹ ਸੋਚਣ ਲੱਗਦਾ ਹੈ ਕਿ ਮੇਰੀ ਪਤਨੀ ਜਿਹਨੂੰ ਮੈਂ ਤਲਾਕ ਦੇ ਚੁੱਕਿਆ ਹਾਂ, ਹੁਣ ਉਹ ਮੈਨੂੰ ਅਜਿਹਾ ਕੀ ਦਿਖਾਉਣਾ ਚਾਹੁੰਦੀ ਹੈ? ਉਹ ਇਸ ਬਾਰੇ ਕਾਫੀ ਦੇਰ ਸੋਚਦਾ ਰਹਿੰਦਾ ਹੈ। ਇੱਕ ਵਾਰ ਤਾਂ ਉਹਦਾ ਦਿਲ ਕਰਦਾ ਹੈ ਕਿ ਉਹ ਦੁਬਾਰਾ ਫੋਨ ਕਰਕੇ ਉਹਨੂੰ ਮਨਾ ਕਰ ਦੇਵੇ ਤੇ ਕਹਿ ਦੇਵੇ ਕਿ ਮੈਂ ਨਹੀਂ ਆਵਾਂਗਾ। ਪਰ ਬਾਅਦ ਵਿੱਚ ਉਹ ਆਪਣੇ ਆਪ ਨੂੰ ਸਮਝਾਉਂਦਾ ਹੈ ਕਿ ਹੋ ਸਕਦਾ ਕੋਈ ਜ਼ਰੂਰੀ ਗੱਲ ਹੋਵੇ ਜੋ ਉਸਦੀ ਪਤਨੀ ਉਹਨੂੰ ਬੁਲਾ ਰਹੀ ਹੈ। ਉਹ ਸਾਰੀ ਰਾਤ ਇਸ ਬਾਰੇ ਸੋਚਦਾ ਰਹਿੰਦਾ ਹੈ। ਹੌਲੀ-ਹੌਲੀ ਰਾਤ ਬੀਤ ਜਾਂਦੀ ਹੈ। ਸਵੇਰ ਤੱਕ ਉਸਨੇ ਆਪਣਾ ਮਨ ਬਣਾ ਲਿਆ ਸੀ ਕਿ ਉਹ ਜਾ ਕੇ ਦੇਖੇਗਾ ਕਿ ਉਹਦੀ ਪਤਨੀ ਉਹਨੂੰ ਕੀ ਗੱਲ ਦੱਸਣਾ ਚਾਹੁੰਦੀ ਹੈ ਤੇ ਕੀ ਦਿਖਾਉਣਾ ਚਾਹੁੰਦੀ ਹੈ। ਇਹੀ ਸੋਚ ਕੇ ਉਹ ਅਗਲੇ ਦਿਨ ਜਾਣ ਲਈ ਤਿਆਰ ਹੋ ਜਾਂਦਾ ਹੈ। ਅਭਿਸ਼ੇਕ ਬੰਗਲੌਰ ਵਿੱਚ ਰਹਿੰਦਾ ਸੀ, ਜਦੋਂ ਕਿ ਉਹਦੀ ਘਰਵਾਲੀ ਦਿੱਲੀ। ਅਗਲੇ ਦਿਨ ਸਵੇਰੇ ਜਲਦੀ ਉੱਠ ਕੇ ਅਭਿਸ਼ੇਕ ਬੰਗਲੌਰ ਤੋਂ ਦਿੱਲੀ ਇੱਕ ਬਿਜ਼ਨਸ ਕਲਾਸ ਫਲਾਈਟ ਲੈਂਦਾ ਹੈ। ਬੰਗਲੌਰ ਤੋਂ ਦਿੱਲੀ ਵੱਲ ਚੱਲ ਪੈਂਦਾ ਹੈ। ਰਸਤੇ ਵਿੱਚ ਉਹ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਨ ਲੱਗਦਾ ਹੈ। ਉਸ ਨੂੰ ਯਾਦ ਆਉਂਦਾ ਹੈ ਜਦੋਂ ਉਹਦਾ ਤੇ ਉਹਦੀ ਪਤਨੀ ਦਾ ਵਿਆਹ ਹੋਇਆ ਸੀ। ਉਹ ਦੋਵੇਂ ਘਰ ਵਿੱਚ ਕਿੰਨੇ ਖੁਸ਼ ਰਹਿੰਦੇ ਸਨ ਤੇ ਕਿੰਨਾ ਪਿਆਰ ਸੀ ਉਹਨਾਂ ਦੋਨਾਂ ਵਿੱਚ। ਅਭਿਸ਼ੇਕ ਦੀ ਮਾਂ ਸੁਨੀਤਾ ਆਪਣੇ ਦੋਨੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ। ਉਸ ਦੀ ਪਤਨੀ ਸੋਨੀਆ ਵੀ ਆਪਣੀ ਸੱਸ ਨੂੰ ਆਪਣੀ ਮਾਂ ਦੇ ਵਾਂਗ ਹੀ ਸਮਝਦੀ ਸੀ, ਉਸ ਨੂੰ ਬਹੁਤ ਪਿਆਰ ਕਰਦੀ ਸੀ। ਸੋਨੀਆ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ। ਉਹਦੇ ਪਿਓ ਦੀ ਮੌਤ ਕਾਫੀ ਟਾਈਮ ਪਹਿਲਾਂ ਹੋ ਚੁੱਕੀ ਸੀ ਤੇ ਹੁਣ ਉਸ ਦੀ ਮਾਂ ਇਕੱਲੀ ਹੀ ਘਰ ਵਿੱਚ ਰਹਿੰਦੀ। ਇਸ ਕਰਕੇ ਸੋਨੀਆ ਅਕਸਰ ਹੀ ਉਹਨਾਂ ਨੂੰ ਮਿਲਣ ਲਈ ਜਾਂਦੀ। ਅਭਿਸ਼ੇਕ ਨੂੰ ਇਸ ਤੇ ਕੋਈ ਇਤਰਾਜ਼ ਨਹੀਂ ਸੀ। ਉਹ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ ਸੀ। ਪਰ ਅਚਾਨਕ ਇੱਕ ਵਾਰ ਸੋਨੀਆ ਦੀ ਮਾਂ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਹੈ ਤੇ ਉਹਨੂੰ ਲੰਮੇ ਸਮੇਂ ਲਈ ਆਪਣੇ ਪੇਕੇ ਘਰ ਰਹਿਣਾ ਪੈਂਦਾ ਹੈ, ਉਸਦੀ ਦੇਖਭਾਲ ਕਰਨੀ ਪੈਂਦੀ ਹੈ।
ਸ਼ੁਰੂ-ਸ਼ੁਰੂ ਵਿੱਚ ਅਭਿਸ਼ੇਕ ਨੂੰ ਇਸ ਨਾਲ ਕੋਈ ਸਮੱਸਿਆ ਨਹੀਂ ਸੀ, ਪਰ ਕੁਝ ਦਿਨ ਉੱਥੇ ਰਹਿਣ ਤੋਂ ਬਾਅਦ ਜਦੋਂ ਸੋਨੀਆ ਵਾਪਸ ਆਪਣੇ ਘਰ ਆ ਜਾਂਦੀ ਹੈ ਤਾਂ ਉਹ ਰਾਜੂ ਨਾਮ ਦੇ ਇੱਕ ਮੁੰਡੇ ਨਾਲ ਬਾਰ-ਬਾਰ ਫੋਨ ਤੇ ਗੱਲ ਕਰ ਰਹੀ ਸੀ। ਅਭਿਸ਼ੇਕ ਦੇ ਮਨ ਵਿੱਚ ਇਸ ਗੱਲ ਨੂੰ ਲੈ ਕੇ ਸ਼ੱਕ ਪੈਦਾ ਹੋ ਜਾਂਦਾ ਹੈ। ਸੋਨੀਆ ਰਾਜੂ ਨੂੰ ਆਪਣਾ ਭਰਾ ਕਹਿੰਦੀ ਸੀ। ਅਭਿਸ਼ੇਕ ਰਾਜੂ ਨੂੰ ਪਹਿਲਾਂ ਤੋਂ ਹੀ ਜਾਣਦਾ ਸੀ, ਪਰ ਹੁਣ ਜਿਸ ਤਰ੍ਹਾਂ ਸੋਨੀਆ ਉਹਦੇ ਨਾਲ ਗੱਲਾਂ ਕਰਨ ਲੱਗ ਗਈ ਸੀ, ਉਹ ਸੋਚਣ ਲੱਗਦਾ ਹੈ ਕਿ ਜ਼ਰੂਰ ਇਹਨਾਂ ਦੇ ਵਿਚਕਾਰ ਕੁਝ ਚੱਲ ਰਿਹਾ ਹੈ। ਅਭਿਸ਼ੇਕ ਦੇ ਦਿਮਾਗ ਵਿੱਚ ਸ਼ੱਕ ਦਾ ਕੀੜਾ ਦਿਨੋਂ-ਦਿਨ ਵੱਧਦਾ ਜਾ ਰਿਹਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਹੈ ਤੇ ਸਮੇਂ ਦੇ ਨਾਲ ਸੋਨੀਆ ਨੂੰ ਬਾਰ-ਬਾਰ ਆਪਣੇ ਪੇਕੇ ਘਰੇ ਜਾਣਾ ਪੈਂਦਾ ਹੈ, ਆਪਣੀ ਮਾਂ ਦੀ ਦੇਖਭਾਲ ਕਰਨ। ਇੱਕ ਦਿਨ ਉਹ ਆਪਣੇ ਪਤੀ ਨੂੰ ਕਹਿਣ ਲੱਗਦੀ ਹੈ ਕਿ ਕਿਉਂ ਨਾ ਮੈਂ ਮੰਮੀ ਨੂੰ ਇੱਥੇ ਹੀ ਲੈ ਆਵਾਂ, ਮੈਨੂੰ ਅਕਸਰ ਉੱਥੇ ਜਾਣਾ ਪੈਂਦਾ ਹੈ ਤੇ ਮੰਮੀ ਵੀ ਇਕੱਲੇ ਔਖੇ ਹੁੰਦੇ ਹੈ, ਮੈਂ ਉੱਥੇ ਇਹਨਾਂ ਨੂੰ ਚੰਗੀ ਤਰ੍ਹਾਂ ਸੰਭਾਲ ਨਹੀਂ ਸਕਦੀ। ਪਰ ਅਭਿਸ਼ੇਕ ਸੋਨੀਆ ਨੂੰ ਅਜਿਹਾ ਕਰਨ ਤੋਂ ਮਨਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ, ਤੂੰ ਉੱਥੇ ਹੀ ਜਾ ਕੇ ਮੰਮੀ ਦੀ ਦੇਖਭਾਲ ਕਰ ਆਇਆ ਕਰ। ਸੋਨੀਆ ਆਪਣੇ ਪਤੀ ਦੀ ਗੱਲ ਮੰਨ ਲੈਂਦੀ ਹੈ। ਇੱਕ ਵਾਰ ਉਸਦੀ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ, ਇਸ ਕਰਕੇ ਉਹਨੂੰ 4-5 ਦਿਨ ਆਪਣੇ ਪੇਕੇ ਘਰੇ ਰਹਿਣਾ ਪੈਂਦਾ ਹੈ। ਸ਼ਾਮ ਨੂੰ ਜਦੋਂ ਅਭਿਸ਼ੇਕ ਸੋਨੀਆ ਨੂੰ ਫੋਨ ਕਰ ਰਿਹਾ ਸੀ ਤਾਂ ਸੋਨੀਆ ਦਾ ਫੋਨ ਬਿਜੀ ਆਉਂਦਾ ਹੈ। ਕਾਫੀ ਸਮੇਂ ਤੋਂ ਬਾਅਦ ਜਦੋਂ ਅਭਿਸ਼ੇਕ ਸੋਨੀਆ ਨੂੰ ਦੁਬਾਰੇ ਫੋਨ ਕਰਦਾ ਹੈ ਤਾਂ ਸੋਨੀਆ ਫੋਨ ਚੁੱਕ ਲੈਂਦੀ ਹੈ। ਉਹ ਉਸ ਨੂੰ ਪੁੱਛਣ ਲੱਗਦਾ ਕਿ ਤੇਰਾ ਫੋਨ ਬਿਜੀ ਕਿਉਂ ਆ ਰਿਹਾ ਸੀ? ਸੋਨੀਆ ਉਹਨੂੰ ਕਹਿੰਦੀ ਹੈ ਕਿ ਮੈਂ ਰਾਜੂ ਵੀਰੇ ਤੋਂ ਕੁਝ ਸਮਾਨ ਮੰਗਾਇਆ ਸੀ, ਇਸ ਲਈ ਉਹਨੂੰ ਫੋਨ ਕਰ ਰਹੀ ਸੀ। ਇਹ ਸੁਣ ਕੇ ਅਭਿਸ਼ੇਕ ਦਾ ਸ਼ੱਕ ਹੋਰ ਵੀ ਵੱਧ ਜਾਂਦਾ ਹੈ, ਕਿਉਂਕਿ ਪਿਛਲੇ ਅੱਧੇ ਘੰਟੇ ਤੋਂ ਉਸਦਾ ਫੋਨ ਬਿਜੀ ਆ ਰਿਹਾ ਸੀ ਤੇ ਉਹ ਆਪਣੇ ਫੋਨ ਤੇ ਗੱਲ ਕਰ ਰਹੀ ਸੀ। ਅਭਿਸ਼ੇਕ ਉਹਨੂੰ ਬਿਨਾਂ ਦੱਸੇ ਹੀ ਉਹਦੇ ਘਰੇ ਪਹੁੰਚ ਜਾਂਦਾ ਹੈ। ਜਦੋਂ ਉਹ ਸੋਨੀਆ ਦੇ ਘਰੇ ਪਹੁੰਚਦਾ ਹੈ ਤਾਂ ਸੋਨੀਆ ਤੇ ਰਾਜੂ ਦੋਨੇ ਬੈਠੇ ਸੋਫੇ ਤੇ ਚਾਹ ਪੀ ਰਹੇ ਸਨ ਤੇ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ। ਜਦੋਂ ਸੋਨੀਆ ਅਭਿਸ਼ੇਕ ਨੂੰ ਆਏ ਹੋਏ ਨੂੰ ਦੇਖਦੀ ਹੈ ਤਾਂ ਉਸ ਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਮੈਨੂੰ ਫੋਨ ਕਰਕੇ ਆ ਜਾਂਦੇ, ਮੈਂ ਤੁਹਾਡੇ ਤੋਂ ਬਹੁਤ ਸਾਰਾ ਸਮਾਨ ਮੰਗਵਾਉਣਾ ਸੀ। ਪਰ ਅਭਿਸ਼ੇਕ ਗੁੱਸੇ ਵਿੱਚ ਸੀ। ਉਹ ਕਹਿਣ ਲੱਗਦਾ ਹੈ ਕਿ ਜੇ ਮੈਂ ਤੈਨੂੰ ਫੋਨ ਕਰਕੇ ਆ ਜਾਂਦਾ ਤਾਂ ਅੱਜ ਮੈਂ ਜੋ ਕੁਝ ਆਪਣੀ ਅੱਖੀਂ ਦੇਖਿਆ ਉਹ ਕਦੇ ਨਾ ਦੇਖ ਸਕਦਾ। ਸੋਨੀਆ ਨੂੰ ਧਮਕਾਉਂਦਾ ਹੋਇਆ ਕਹਿਣ ਲੱਗਦਾ ਹੈ ਕਿ ਮੈਨੂੰ ਅੱਜ ਪਤਾ ਚੱਲ ਗਿਆ ਕਿ ਤੂੰ ਮੇਰੇ ਪਿੱਠ ਪਿੱਛੇ ਕੀ ਕੁਝ ਕਰਦੀ ਫਿਰਦੀ ਐ। ਮਾਂ ਦੀ ਬਿਮਾਰੀ ਦਾ ਤਾਂ ਸਿਰਫ ਇੱਕ ਬਹਾਨਾ ਹੈ, ਤੂੰ ਤਾਂ ਇੱਥੇ ਸਿਰਫ ਰਾਜੂ ਨੂੰ ਮਿਲਣ ਲਈ ਆਉਣੀ ਐ ਤੇ ਉਹਦੇ ਨਾਲ ਗੱਲਾਂ ਬਾਤਾਂ ਕਰਦੀ ਐ। ਇਹ ਸੁਣ ਕੇ ਸੋਨੀਆ ਨੂੰ ਕਾਫੀ ਬੁਰਾ ਲੱਗਦਾ ਹੈ। ਰਾਜੂ ਜੋ ਕਿ ਕਾਫੀ ਟਾਈਮ ਤੋਂ ਇੱਥੇ ਖੜਾ ਚੁੱਪਚਾਪ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ, ਉਹ ਅਭਿਸ਼ੇਕ ਨੂੰ ਸਮਝਾਉਂਦਾ ਹੋਇਆ ਕਹਿਣ ਲੱਗਦਾ ਹੈ ਕਿ ਵੀਰ ਜੀ, ਸਾਡੇ ਵਿਚਕਾਰ ਅਜਿਹੀ ਕੋਈ ਗੱਲ ਨਹੀਂ, ਅਸੀਂ ਤਾਂ ਭੈਣ ਭਰਾ ਹਾਂ, ਤੁਸੀਂ ਸਾਡੇ ਰਿਸ਼ਤੇ ਤੇ ਇਸ ਤਰ੍ਹਾਂ ਉਂਗਲ ਨਹੀਂ ਚੱਕ ਸਕਦੇ। ਪਰ ਅਭਿਸ਼ੇਕ ਕਹਿੰਦਾ ਹੈ ਕਿ ਹਾਂ ਹਾਂ, ਮੈਂ ਜਾਣਦਾ ਅੱਜ ਦੇ ਟਾਈਮ ਵਿੱਚ ਭੈਣ ਭਰਾਵਾਂ ਦੇ ਰਿਸ਼ਤੇ ਕਿਹੋ ਜਿਹੇ ਹੁੰਦੇ ਐ, ਮੈਨੂੰ ਸਿਖਾਉਣ ਦੀ ਕੋਸ਼ਿਸ਼ ਨਾ ਕਰ, ਬਸ ਚੁੱਪ ਕਰ ਜਾ ਤੇ ਸਾਡੇ ਪਤੀ ਪਤਨੀ ਵਿੱਚ ਬੋਲਣ ਦਾ ਤੈਨੂੰ ਕੋਈ ਅਧਿਕਾਰ ਨਹੀਂ।
ਇਹ ਸੁਣ ਕੇ ਰਾਜੂ ਇੱਕਦਮ ਹੈਰਾਨ ਰਹਿ ਜਾਂਦਾ ਤੇ ਚੁੱਪ ਹੋ ਜਾਂਦਾ। ਅਭਿਸ਼ੇਕ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਉਹ ਸੋਨੀਆ ਦੀ ਇੱਕ ਵੀ ਗੱਲ ਨਹੀਂ ਸੁਣਦਾ। ਸੋਨੀਆ ਨੇ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਸਮੇਂ ਅਭਿਸ਼ੇਕ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਉਹ ਗੁੱਸੇ ਵਿੱਚ ਸੋਨੀਆ ਨੂੰ ਕਹਿੰਦਾ ਹੈ ਕਿ ਮੈਂ ਹੁਣ ਤੇਰੇ ਨਾਲ ਰਹਿ ਨਹੀਂ ਸਕਦਾ, ਮੈਨੂੰ ਚੁੱਪਚਾਪ ਤਲਾਕ ਦੇ ਦੇ। ਜਿਵੇਂ ਹੀ ਸੋਨੀਆ ਇਹ ਸੁਣਦੀ ਹੈ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਸੋਚਣ ਲੱਗਦੀ ਹੈ ਕਿ ਮੇਰੇ ਘਰ ਵਾਲੇ ਨੂੰ ਕੀ ਹੋ ਗਿਆ। ਅਭਿਸ਼ੇਕ ਦੇ ਮੂੰਹੋਂ ਤਲਾਕ ਦੀ ਗੱਲ ਸੁਣ ਕੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗਦੇ ਨੇ। ਉਹ ਸੋਚਦੀ ਹੈ ਕਿ ਮੇਰਾ ਘਰ ਵਾਲਾ ਸਾਡੇ ਭੈਣ ਭਰਾ ਦੇ ਰਿਸ਼ਤੇ ਤੇ ਉਂਗਲ ਚੱਕ ਰਿਹਾ ਹੈ, ਜੋ ਕਿ ਬਹੁਤ ਹੀ ਗਲਤ ਹੈ। ਇਹ ਸਭ ਕੁਝ ਕਹਿ ਕੇ ਅਭਿਸ਼ੇਕ ਗੁੱਸੇ ਵਿੱਚ ਉੱਥੋਂ ਚਲਾ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਤੈਨੂੰ ਤਲਾਕ ਦੇ ਪੇਪਰ ਤੇਰੇ ਘਰੇ ਹੀ ਭੇਜ ਦੇਵਾਂਗਾ, ਤੂੰ ਰਾਜ਼ੀਮੰਦੀ ਦੇ ਨਾਲ ਹੀ ਤਲਾਕ ਤੇ ਸਾਈਨ ਕਰ ਦੀਂ, ਨਹੀਂ ਸਾਡਾ ਐਵੇਂ ਟਾਈਮ ਵੇਸਟ ਹੋਊਗਾ। ਸੋਨੀਆ ਹਾਂ ਵਿੱਚ ਸਿਰ ਹਿਲਾ ਦਿੰਦੀ ਹੈ। ਘਰ ਆ ਕੇ ਅਭਿਸ਼ੇਕ ਆਪਣੀ ਮਾਂ ਨੂੰ ਵੀ ਇਹੀ ਸਾਰਾ ਕੁਝ ਦੱਸਦਾ ਹੈ ਕਿ ਸੋਨੀਆ ਰਾਜੂ ਨਾਮ ਦੇ ਮੁੰਡੇ ਨਾਲ ਹੱਸ-ਹੱਸ ਕੇ ਗੱਲਾਂ ਕਰਦੀ ਹੈ ਤੇ ਉਹਨੂੰ ਮਿਲਦੀ ਹੈ, ਉਹਨਾਂ ਵਿਚਕਾਰ ਕੁਝ ਚੱਲ ਰਿਹਾ ਹੈ। ਅਭਿਸ਼ੇਕ ਦੀ ਮਾਂ ਉਸਨੂੰ ਸਮਝਾਉਂਦੀ ਹੋਈ ਕਹਿੰਦੀ ਹੈ ਕਿ ਉਹ ਤਾਂ ਉਹਦਾ ਭਰਾ ਹੈ, ਉਹਦੇ ਨਾਲ ਹੱਸ ਕੇ ਉਹ ਗੱਲਾਂ ਕਰ ਸਕਦੀ ਹੈ। ਪਰ ਅਭਿਸ਼ੇਕ ਆਪਣੀ ਮਾਂ ਦੀ ਕੋਈ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਅਭਿਸ਼ੇਕ ਦੀ ਮਾਂ ਸੋਨੀਆ ਨੂੰ ਫੋਨ ਕਰਦੀ ਹੈ। ਉਹ ਆਪਣੀ ਨੂੰਹ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਉਹਨੂੰ ਗਵਾਉਣਾ ਨਹੀਂ ਚਾਹੁੰਦੀ ਸੀ। ਸੋਨੀਆ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਅਭਿਸ਼ੇਕ ਇਸ ਤਰ੍ਹਾਂ ਦੇ ਬੇਬੁਨਿਆਦ ਇਲਜ਼ਾਮ ਮੇਰੇ ਤੇ ਲਗਾ ਰਿਹਾ ਹੈ। ਉਸਨੇ ਮੇਰੇ ਚਰਿੱਤਰ ਤੇ ਉਂਗਲ ਚੱਕੀ ਹੈ, ਸਾਡੇ ਭੈਣ ਭਰਾ ਦੇ ਰਿਸ਼ਤੇ ਨੂੰ ਅਪਮਾਨਿਤ ਕੀਤਾ ਹੈ। ਮੈਂ ਵੀ ਹੁਣ ਅਜਿਹੇ ਵਿਅਕਤੀ ਨਾਲ ਰਹਿ ਨਹੀਂ ਸਕਦੀ। ਥੋੜ੍ਹੇ ਦਿਨਾਂ ਵਿੱਚ ਹੀ ਅਭਿਸ਼ੇਕ ਤੇ ਸੋਨੀਆ ਦਾ ਤਲਾਕ ਹੋ ਜਾਂਦਾ ਹੈ। ਤਲਾਕ ਤੋਂ ਬਾਅਦ ਸੋਨੀਆ ਆਪਣੇ ਘਰੇ ਰਹਿਣ ਲੱਗਦੀ ਹੈ ਤੇ ਅਭਿਸ਼ੇਕ ਆਪਣੇ ਘਰੇ। ਪਹਿਲਾਂ ਅਭਿਸ਼ੇਕ ਵੀ ਦਿੱਲੀ ਹੀ ਰਹਿੰਦਾ ਹੁੰਦਾ ਸੀ, ਪਰ ਹੁਣ ਅਭਿਸ਼ੇਕ ਨੇ ਬੰਗਲੌਰ ਵਿੱਚ ਆਪਣੇ ਲਈ ਇੱਕ ਵਧੀਆ ਨੌਕਰੀ ਲੱਭ ਲਈ ਤੇ ਦਿੱਲੀ ਛੱਡ ਕੇ ਬੰਗਲੌਰ ਵਿੱਚ ਜਾ ਕੇ ਸ਼ਿਫਟ ਹੋ ਗਿਆ। ਭਾਵੇਂ ਉਹਨੇ ਸੋਨੀਆ ਨੂੰ ਤਲਾਕ ਦੇ ਦਿੱਤਾ ਸੀ, ਪਰ ਉਹ ਸੋਨੀਆ ਨੂੰ ਬਹੁਤ ਪਿਆਰ ਕਰਦਾ ਸੀ। ਇਸ ਲਈ ਤਲਾਕ ਤੋਂ ਬਾਅਦ ਉਹ ਦਿੱਲੀ ਛੱਡ ਕੇ ਚਲਾ ਜਾਂਦਾ ਹੈ ਤਾਂ ਜੋ ਉਹਨੂੰ ਸੋਨੀਆ ਦੀ ਯਾਦ ਨਾ ਆਵੇ। ਅਭਿਸ਼ੇਕ ਨੌਕਰੀ ਮਿਲਣ ਤੋਂ ਬਾਅਦ ਬੰਗਲੌਰ ਵਿੱਚ ਜਾ ਕੇ ਸੈੱਟ ਹੋ ਗਿਆ ਸੀ। ਉਹ ਆਪਣੀ ਮਾਂ ਨੂੰ ਇੱਥੇ ਦਿੱਲੀ ਵਿੱਚ ਹੀ ਆਪਣੇ ਭਰਾ ਕੋਲ ਛੱਡ ਗਿਆ। ਪੁਰਾਣੀਆਂ ਗੱਲਾਂ ਸੋਚਦੇ-ਸੋਚਦੇ ਕਦੋਂ ਅਭਿਸ਼ੇਕ ਦਿੱਲੀ ਆ ਪਹੁੰਚਿਆ, ਉਸ ਨੂੰ ਪਤਾ ਹੀ ਨਾ ਲੱਗਿਆ। ਏਅਰਪੋਰਟ ਤੇ ਉਤਰਨ ਤੋਂ ਸਭ ਤੋਂ ਪਹਿਲਾਂ ਉਹਨੇ ਸੋਨੀਆ ਨੂੰ ਫੋਨ ਕਰਕੇ ਪੁੱਛਿਆ ਕਿ ਦੱਸ ਕਿੱਥੇ ਆਉਣਾ ਹੈ, ਮੈਂ ਦਿੱਲੀ ਪਹੁੰਚ ਗਿਆ ਹਾਂ। ਸੋਨੀਆ ਉਸ ਨੂੰ ਆਪਣਾ ਐਡਰੈਸ ਮੈਸੇਜ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਇਸ ਪਤੇ ਤੇ ਪਹੁੰਚ ਜਾਓ, ਕਿਉਂਕਿ ਹੁਣ ਮੈਂ ਨਵੇਂ ਥਾਂ ਤੇ ਰਹਿਣ ਲੱਗ ਗਈ ਹਾਂ। ਸੋਨੀਆ ਦਾ ਮੈਸੇਜ ਦੇਖਣ ਤੋਂ ਬਾਅਦ ਅਭਿਸ਼ੇਕ ਉੱਥੇ ਜਾਣ ਲੱਗਦਾ ਹੈ। ਥੋੜ੍ਹੇ ਟਾਈਮ ਵਿੱਚ ਹੀ ਉਹ ਸੋਨੀਆ ਦੇ ਦੱਸੇ ਹੋਏ ਪਤੇ ਤੇ ਪਹੁੰਚ ਜਾਂਦਾ ਹੈ।
ਜਿਵੇਂ ਹੀ ਅਭਿਸ਼ੇਕ ਸੋਨੀਆ ਦੇ ਦੱਸੇ ਹੋਏ ਪਤੇ ਤੇ ਪਹੁੰਚਦਾ ਹੈ ਤਾਂ ਘਰ ਨੂੰ ਦੇਖ ਕੇ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ, ਕਿਉਂਕਿ ਇਹ ਬਹੁਤ ਹੀ ਵਧੀਆ ਤਿੰਨ ਮੰਜ਼ਲਾਂ ਦਾ ਮਹਿੰਗਾ ਮਕਾਨ ਸੀ। ਘਰ ਦੇ ਗੇਟ ਦੇ ਅੱਗੇ ਬੋਰਡ ਉੱਤੇ ਸੋਨੀਆ ਦਾ ਨਾਮ ਲਿਖਿਆ ਹੋਇਆ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਸੋਨੀਆ ਦਾ ਆਪਦਾ ਘਰ ਹੈ। ਜਿਵੇਂ ਹੀ ਉਹ ਘੰਟੀ ਵਜਾਉਂਦਾ ਹੈ ਤਾਂ ਅੰਦਰੋਂ ਇੱਕ ਕੁੜੀ ਆ ਕੇ ਗੇਟ ਖੋਲ੍ਹਦੀ ਹੈ। ਉਹ ਉਸ ਨੂੰ ਪੁੱਛਣ ਲੱਗਦੀ ਹੈ ਕਿ ਤੁਸੀਂ ਕਿਸ ਨੂੰ ਮਿਲਣਾ ਹੈ? ਅਭਿਸ਼ੇਕ ਦੱਸਦਾ ਕਿ ਮੈਂ ਸੋਨੀਆ ਨੂੰ ਮਿਲਣ ਲਈ ਆਇਆ। ਉਹ ਕੁੜੀ ਅਭਿਸ਼ੇਕ ਨੂੰ ਡਰਾਇੰਗ ਰੂਮ ਵਿੱਚ ਜਾ ਕੇ ਬੈਠਣ ਲਈ ਕਹਿੰਦੀ ਹੈ। ਡਰਾਇੰਗ ਰੂਮ ਵਿੱਚੋਂ ਸੋਨੀਆ ਦੀ ਇੱਕ ਬਹੁਤ ਵੱਡੀ ਕਿਚਨ ਦਿਸ ਰਹੀ ਸੀ, ਜਿੱਥੇ ਬਹੁਤ ਸਾਰਾ ਖਾਣਾ ਬਣ ਕੇ ਡੱਬਿਆਂ ਵਿੱਚ ਪੈਕ ਕੀਤਾ ਜਾਂਦਾ ਹੈ। ਸੋਨੀਆ ਕਿਚਨ ਵਿੱਚ ਹੀ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਉਹ ਕਹਿ ਰਹੀ ਸੀ ਕਿ ਤੁਹਾਡੇ 100 ਡੱਬੇ ਪੂਰੀ ਤਰ੍ਹਾਂ ਨਾਲ ਤਿਆਰ ਨੇ, ਥੋੜ੍ਹੇ ਟਾਈਮ ਵਿੱਚ ਹੀ ਅਸੀਂ ਡਿਲੀਵਰ ਕਰ ਦੇਵਾਂਗੇ। ਜਿਵੇਂ ਹੀ ਸੋਨੀਆ ਫੋਨ ਕੱਟਦੀ ਹੈ ਤਾਂ ਉਹ ਕੁੜੀ ਸੋਨੀਆ ਨੂੰ ਦੱਸਦੀ ਹੈ ਕਿ ਤੁਹਾਨੂੰ ਮਿਲਣ ਲਈ ਕੋਈ ਆਇਆ ਹੈ ਤੇ ਉਹ ਡਰਾਇੰਗ ਰੂਮ ਵਿੱਚ ਬੈਠਾ ਹੋਇਆ ਹੈ। ਸੋਨੀਆ ਉਸ ਵੱਲ ਦੇਖ ਕੇ ਡਰਾਇੰਗ ਰੂਮ ਵਿੱਚ ਆ ਜਾਂਦੀ ਹੈ। ਅਭਿਸ਼ੇਕ ਨੂੰ ਦੇਖ ਕੇ ਉਹ ਬਿਲਕੁਲ ਵੀ ਹੈਰਾਨ ਨਹੀਂ ਹੋਈ ਸੀ। ਘਰ ਅਤੇ ਘਰ ਦੇ ਅੰਦਰ ਹੋ ਰਹੀਆਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਅਭਿਸ਼ੇਕ ਪਰ ਆਪ ਪੂਰੀ ਤਰ੍ਹਾਂ ਨਾਲ ਹੈਰਾਨ ਸੀ, ਕਿਉਂਕਿ ਸੋਨੀਆ ਦੇ ਕੋਲ ਹੁਣ ਇੰਨਾ ਪੈਸਾ ਆ ਗਿਆ ਸੀ ਜਿੰਨਾ ਅਭਿਸ਼ੇਕ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ। ਉਹ ਵੀ ਅਭਿਸ਼ੇਕ ਨੂੰ ਬੈਠਾ ਦੇਖ ਕੇ ਕਹਿਣ ਲੱਗਦੀ ਹੈ ਕਿ ਚੰਗਾ ਹੋਇਆ ਅਭਿਸ਼ੇਕ ਤੁਸੀਂ ਆ ਗਏ, ਨਹੀਂ ਤੁਹਾਨੂੰ ਬਹੁਤ ਜ਼ਿਆਦਾ ਪਛਤਾਉਣਾ ਪੈਣਾ ਸੀ। ਤੁਸੀਂ ਮੇਰੇ ਨਾਲ ਦੂਜੀ ਮੰਜ਼ਿਲ ਤੇ ਚੱਲੋ, ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦੀ ਹਾਂ। ਅਭਿਸ਼ੇਕ ਬਿਨਾਂ ਕੁਝ ਬੋਲੇ ਚੁੱਪਚਾਪ ਸੋਨੀਆ ਦੇ ਮਗਰ ਪੌੜੀਆਂ ਚੜ੍ਹ ਕੇ ਦੂਜੀ ਮੰਜ਼ਿਲ ਤੇ ਚਲਾ ਜਾਂਦਾ ਹੈ। ਸੋਨੀਆ ਇੱਕ ਬੈੱਡਰੂਮ ਦੇ ਸਾਹਮਣੇ ਲਿਜਾ ਕੇ ਅਭਿਸ਼ੇਕ ਨੂੰ ਖੜ੍ਹਾ ਕਰ ਦਿੰਦੀ ਹੈ। ਕਮਰੇ ਦੇ ਬਾਹਰੋਂ ਅਭਿਸ਼ੇਕ ਨੂੰ ਕਹਿਣ ਲੱਗਦੀ ਹੈ ਕਿ ਅਭਿਸ਼ੇਕ, ਕਮਰੇ ਵਿੱਚ ਜਾ ਕੇ ਤੁਸੀਂ ਜ਼ਿਆਦਾ ਉੱਚੀ ਆਵਾਜ਼ ਵਿੱਚ ਗੱਲ ਨਾ ਕਰਿਓ। ਸੋਨੀਆ ਦੀ ਗੱਲ ਸੁਣ ਕੇ ਉਹ ਬਿਨਾਂ ਕੁਝ ਬੋਲੇ ਹਾਂ ਵਿੱਚ ਸਿਰ ਹਿਲਾ ਦਿੰਦਾ ਹੈ ਅਤੇ ਸੋਨੀਆ ਹੌਲੀ-ਹੌਲੀ ਗੇਟ ਨੂੰ ਖੋਲ੍ਹ ਦਿੰਦੀ ਹੈ। ਜਿਵੇਂ ਹੀ ਸੋਨੀਆ ਬੈੱਡਰੂਮ ਦਾ ਦਰਵਾਜ਼ਾ ਖੋਲ੍ਹਦੀ ਹੈ ਤਾਂ ਕਮਰੇ ਦੇ ਅੰਦਰ ਦੇਖ ਕੇ ਅਭਿਸ਼ੇਕ ਇੱਕਦਮ ਨਾਲ ਹੈਰਾਨ ਰਹਿ ਜਾਂਦਾ ਹੈ। ਉਹਦੇ ਤਾਂ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਜਾਂਦੀ ਹੈ। ਅਸਲ ਵਿੱਚ ਉਸ ਕਮਰੇ ਵਿੱਚ ਅਭਿਸ਼ੇਕ ਦੀ ਮਾਂ ਇੱਕ ਬੈੱਡ ਤੇ ਪਈ ਹੋਈ ਸੀ ਅਤੇ ਉਸ ਦੀ ਹਾਲਤ ਬਹੁਤ ਜ਼ਿਆਦਾ ਕਮਜ਼ੋਰ ਲੱਗ ਰਹੀ ਸੀ। ਉਹਦੇ ਡਰਿਪ ਲੱਗੀ ਹੋਈ ਸੀ ਤੇ ਸਿਰਹਾਣੇ ਬਹੁਤ ਸਾਰੀਆਂ ਦਵਾਈਆਂ ਪਈਆਂ ਹੋਈਆਂ ਸਨ। ਆਪਣੀ ਮਾਂ ਨੂੰ ਇਸ ਤਰ੍ਹਾਂ ਦੇਖ ਕੇ ਅਭਿਸ਼ੇਕ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹੈ। ਉਹਨੂੰ ਕੁਝ ਵੀ ਸਮਝ ਨਹੀਂ ਆਉਂਦਾ। ਅਭਿਸ਼ੇਕ ਹੌਲੀ-ਹੌਲੀ ਚੱਲ ਕੇ ਆਪਣੀ ਮਾਂ ਦੇ ਕੋਲ ਪਹੁੰਚ ਜਾਂਦਾ ਹੈ। ਅਭਿਸ਼ੇਕ ਨੂੰ ਦੇਖ ਕੇ ਉਸਦੀ ਮਾਂ ਕਹਿਣ ਲੱਗਦੀ ਹੈ ਕਿ ਪੁੱਤ ਤੂੰ ਆ ਗਿਆ, ਮੈਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਮੈਂ ਤੈਨੂੰ ਦੁਬਾਰੇ ਕਦੇ ਦੇਖ ਸਕਾਂਗੀ। ਮੈਂ ਕਈ ਵਾਰੀ ਸੋਨੀਆ ਨੂੰ ਕਿਹਾ ਸੀ ਕਿ ਅਭਿਸ਼ੇਕ ਨੂੰ ਬੁਲਾ ਲੈ, ਪਰ ਤੂੰ ਉਹਦਾ ਫੋਨ ਹੀ ਨਹੀਂ ਚੁੱਕਦਾ ਸੀ। ਅਭਿਸ਼ੇਕ ਆਪਣੀ ਮਾਂ ਦੀ ਗੱਲ ਵਿਚਾਲੇ ਹੀ ਟੋਕ ਕੇ ਉਹਨੂੰ ਗਲੇ ਨਾਲ ਲਾ ਲੈਂਦਾ ਹੈ ਤੇ ਪੁੱਛਣ ਲੱਗਦਾ ਹੈ ਕਿ ਮਾਂ, ਤੁਹਾਡੀ ਇਹ ਹਾਲਤ ਇਸ ਤਰ੍ਹਾਂ ਕਿਵੇਂ ਹੋ ਗਈ? ਮੈਂ ਤਾਂ ਤੁਹਾਨੂੰ ਵੱਡੇ ਵੀਰੇ ਕੋਲ ਛੱਡ ਕੇ ਗਿਆ ਸੀ। ਮਾਂ ਆਪਣੀਆਂ ਅੱਖਾਂ ਨੂੰ ਸਾਫ਼ ਕਰਦੀ ਹੋਈ ਕਹਿਣ ਲੱਗਦੀ ਹੈ ਕਿ ਤੂੰ ਤਾਂ ਮੈਨੂੰ ਆਪਣੇ ਭਰਾ ਕੋਲ ਛੱਡ ਕੇ ਗਿਆ ਸੀ, ਪਰ ਮੁੜ ਕੇ ਕਦੇ ਤੂੰ ਮੇਰੇ ਨਾਲ ਗੱਲ ਹੀ ਨਹੀਂ ਕੀਤੀ, ਨਾ ਹੀ ਮੈਨੂੰ ਮਿਲਣ ਲਈ ਆਇਆ। ਤੇਰੇ ਜਾਣ ਤੋਂ ਬਾਅਦ ਤੇਰੀ ਭਰਜਾਈ ਮੈਨੂੰ ਸਾਰਾ ਦਿਨ ਮਿਹਣੇ ਮਾਰਦੀ ਰਹਿੰਦੀ।
ਉਹ ਹਰ ਗੱਲ ਤੇ ਮੈਨੂੰ ਭੱਜ-ਭੱਜ ਪੈਂਦੀ। ਤੇਰੇ ਭਰਾ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿ ਉਹ ਮੇਰਾ ਕਿੰਨਾ ਅਪਮਾਨ ਕਰਦੀ ਹੈ। ਤੂੰ ਪਹਿਲਾਂ ਹੀ ਦੁਖੀ ਸੀ, ਇਸ ਲਈ ਮੈਂ ਆਪ ਤੈਨੂੰ ਕੁਝ ਵੀ ਦੱਸਣਾ ਠੀਕ ਨਾ ਸਮਝਿਆ। ਹੌਲੀ-ਹੌਲੀ ਸਮੇਂ ਦੇ ਨਾਲ ਮੈਂ ਕਮਜ਼ੋਰ ਹੋ ਗਈ ਤੇ ਮੈਂ ਬਿਮਾਰ ਰਹਿਣ ਲੱਗ ਗਈ। ਤੇਰੀ ਭਰਜਾਈ ਤਾਂ ਬਿਮਾਰੀ ਵਿੱਚ ਵੀ ਮੇਰੇ ਤੋਂ ਕੰਮ ਭਾਲਦੀ ਸੀ। ਇੱਕ ਦਿਨ ਤੇਰਾ ਭਰਾ ਮੈਨੂੰ ਕਹਿਣ ਲੱਗਦਾ ਹੈ ਕਿ ਮਾਂ, ਮੈਂ ਤੈਨੂੰ ਮੰਦਰ ਲੈ ਜਾਣਾ ਹੈ, ਤੂੰ ਘਰ ਵਿੱਚ ਬੈਠ ਕੇ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਈ ਹੈ। ਪਰ ਮੈਨੂੰ ਮੰਦਰ ਮੱਥਾ ਟਿਕਾਉਣ ਤੋਂ ਬਾਅਦ ਉਹ ਇੱਕ ਬਿਰਧ ਆਸ਼ਰਮ ਵਿੱਚ ਛੱਡ ਆਉਂਦਾ ਹੈ। ਮੈਂ ਉੱਥੇ ਰਹਿਣ ਲੱਗ ਗਈ ਸੀ, ਪਰ ਉੱਥੇ ਮੇਰਾ ਬਿਲਕੁਲ ਵੀ ਮਨ ਨਹੀਂ ਸੀ ਲੱਗਦਾ। ਇੱਕ ਦਿਨ ਮੈਂ ਉਸ ਬਿਰਧ ਆਸ਼ਰਮ ਨੂੰ ਛੱਡ ਕੇ ਆ ਗਈ ਤੇ ਇੱਧਰ ਉੱਧਰ ਭਟਕਣ ਲੱਗ ਗਈ, ਕਿਉਂਕਿ ਉੱਥੇ ਤਾਂ ਮੇਰਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਜਾਂਦਾ ਸੀ ਤੇ ਉਹ ਆਸ਼ਰਮ ਇੱਕ ਜੇਲ੍ਹ ਦੀ ਤਰ੍ਹਾਂ ਸੀ। ਮੈਂ ਤੇਰੇ ਭਰਾ ਕੋਲ ਜਾਣਾ ਵੀ ਠੀਕ ਨਾ ਸਮਝਿਆ, ਕਿਉਂਕਿ ਉਹਨੇ ਤਾਂ ਪਹਿਲਾਂ ਹੀ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਸੀ। ਉਹ ਮੈਨੂੰ ਬੋਝ ਸਮਝਦਾ ਸੀ, ਇਸ ਲਈ ਮੈਂ ਇੱਧਰੋਂ ਉੱਧਰੋਂ ਮੰਗ ਕੇ ਹੀ ਖਾ ਪੀ ਲੈਂਦੀ। ਪਰ ਇੱਕ ਦਿਨ ਕਮਜ਼ੋਰੀ ਤੇ ਬਿਮਾਰੀ ਕਰਕੇ ਮੈਂ ਬੇਹੋਸ਼ ਹੋ ਗਈ। ਮੈਂ ਇੱਕ ਮੰਦਰ ਵਿੱਚ ਬੈਠੀ ਹੋਈ ਸੀ। ਉਸ ਤੋਂ ਬਾਅਦ ਮੇਰੀਆਂ ਅੱਖਾਂ ਜਦੋਂ ਖੁੱਲੀਆਂ ਤਾਂ ਮੈਂ ਆਪਣੇ ਆਪ ਨੂੰ ਇਸ ਕਮਰੇ ਵਿੱਚ ਪਾਇਆ। ਸੋਨੀਆ ਮੈਨੂੰ ਇੱਥੇ ਲੈ ਆਈ ਸੀ। ਸੋਨੀਆ ਅਭਿਸ਼ੇਕ ਨੂੰ ਦੱਸਦੀ ਹੈ ਕਿ ਉਸ ਦਿਨ ਮੈਂ ਆਪਣੇ ਕੰਮ ਦੀ ਨਵੀਂ ਸ਼ੁਰੂਆਤ ਕੀਤੀ ਸੀ। ਮੈਂ ਪਹਿਲੇ ਦਿਨ ਜਿਹੜਾ ਖਾਣਾ ਬਣਾਇਆ ਸੀ, ਉਹ ਸਾਰਾ ਮੰਦਰ ਵਿੱਚ ਜਾ ਕੇ ਮੈਂ ਲੋੜਵੰਦਾਂ ਨੂੰ ਵੰਡ ਦੇਣਾ ਚਾਹੁੰਦੀ ਸੀ। ਉਸ ਦਿਨ ਮੰਦਰ ਦੀਆਂ ਪੌੜੀਆਂ ਵਿੱਚ ਮੈਨੂੰ ਮੰਮੀ ਮਿਲ ਗਏ, ਜਿਨ੍ਹਾਂ ਨੂੰ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਬੁਰਾ ਲੱਗਿਆ ਤੇ ਹੈਰਾਨੀ ਵੀ ਹੋਈ। ਮੈਂ ਉਹਨਾਂ ਨੂੰ ਆਪਣੇ ਘਰੇ ਲੈ ਆਈ ਆਪਣੇ ਨਾਲ। ਥੋੜੇ ਦਿਨਾਂ ਵਿੱਚ ਦਵਾਈ ਦੇਣ ਨਾਲ ਜਦੋਂ ਉਹ ਥੋੜੇ ਜਿਹੇ ਠੀਕ ਹੋਏ ਤਾਂ ਉਹਨਾਂ ਨੇ ਮੈਨੂੰ ਆਪਣੇ ਨਾਲ ਬੀਤੀ ਹੋਈ ਸਾਰੀ ਕਹਾਣੀ ਸੁਣਾਈ। ਮੈਨੂੰ ਬਹੁਤ ਦੁੱਖ ਲੱਗਿਆ। ਇਸ ਤੋਂ ਬਾਅਦ ਸੋਨੀਆ ਅਭਿਸ਼ੇਕ ਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਮੰਮੀ ਕੋਲ ਬੈਠ ਕੇ ਗੱਲਾਂ ਕਰੋ, ਮੈਨੂੰ ਥੋੜਾ ਜਿਹਾ ਕੰਮ ਹੈ। ਇਹ ਕਹਿ ਕੇ ਉਹ ਥੱਲੇ ਆ ਜਾਂਦੀ ਹੈ। ਅਭਿਸ਼ੇਕ ਦੀ ਮਾਂ ਉਹਨੂੰ ਕਹਿਣ ਲੱਗਦੀ ਹੈ ਕਿ ਪੁੱਤ, ਤੂੰ ਇਸ ਕੁੜੀ ਨੂੰ ਛੱਡ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਸੋਨੀਆ ਬਹੁਤ ਹੀ ਸਿਆਣੀ ਤੇ ਸਮਝਦਾਰ ਕੁੜੀ ਹੈ। ਮੈਂ ਪਿਛਲੇ 6 ਮਹੀਨਿਆਂ ਤੋਂ ਇਹਦੇ ਕੋਲ ਰਹਿ ਰਹੀ ਹਾਂ। ਰਾਜੂ ਅੱਜ ਵੀ ਇਹਨੂੰ ਆਪਣੀ ਭੈਣ ਹੀ ਕਹਿੰਦਾ ਹੈ। ਤੈਨੂੰ ਬਹੁਤ ਵੱਡੀ ਗਲਤਫਹਿਮੀ ਹੋ ਗਈ ਸੀ। ਇੱਥੋਂ ਤੱਕ ਕਿ ਮੇਰੀਆਂ ਦਵਾਈਆਂ ਵੀ ਉਹੀ ਮੁੰਡਾ ਲਿਆ ਕੇ ਦਿੰਦਾ ਹੈ। ਇਹ ਸਾਰੀਆਂ ਗੱਲਾਂ ਸੁਣ ਕੇ ਅਭਿਸ਼ੇਕ ਕਾਫੀ ਜ਼ਿਆਦਾ ਸ਼ਰਮਿੰਦਾ ਹੁੰਦਾ ਹੈ। ਉਹ ਆਪਣੀ ਮਾਂ ਨੂੰ ਕਹਿਣ ਲੱਗਦਾ ਹੈ ਕਿ ਮਾਂ, ਹੁਣ ਜੋ ਹੋ ਗਿਆ ਉਹਨਾਂ ਗੱਲਾਂ ਨੂੰ ਬਦਲਿਆ ਨਹੀਂ ਜਾ ਸਕਦਾ, ਪਰ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਆਪਣੇ ਨਾਲ ਲੈ ਕੇ ਜਾਵਾਂਗਾ ਤੇ ਤੁਹਾਡੀ ਚੰਗੀ ਤਰ੍ਹਾਂ ਦੇਖਭਾਲ ਕਰਾਂਗਾ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਥੋੜੇ ਟਾਈਮ ਬਾਅਦ ਅਭਿਸ਼ੇਕ ਵੀ ਥੱਲੇ ਆ ਜਾਂਦਾ ਹੈ। ਉਹ ਸੋਨੀਆ ਨੂੰ ਕਹਿਣ ਲੱਗਦਾ ਹੈ ਕਿ ਸੋਨੀਆ, ਤੇਰਾ ਬਹੁਤ-ਬਹੁਤ ਧੰਨਵਾਦ ਜੋ ਤੂੰ ਮੇਰੀ ਮਾਂ ਦਾ ਇੰਨਾ ਜ਼ਿਆਦਾ ਧਿਆਨ ਰੱਖਿਆ, ਪਰ ਹੁਣ ਮੈਂ ਆਪਣੀ ਮਾਂ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ। ਪਰ ਸੋਨੀਆ ਉਹਨੂੰ ਵਿੱਚ ਹੀ ਰੋਕ ਕੇ ਕਹਿਣ ਲੱਗਦੀ ਹੈ ਕਿ ਤੁਸੀਂ ਇਹਨਾਂ ਦਾ ਧਿਆਨ ਕਿਵੇਂ ਰੱਖੋਗੇ? ਤੁਸੀਂ ਤਾਂ ਨੌਕਰੀ ਤੇ ਜਾਂਦੇ ਹੋ, ਫਿਰ ਤੁਸੀਂ ਮੰਮੀ ਦਾ ਧਿਆਨ ਰੱਖੋਗੇ ਕਿ ਕੰਮ ਕਰੋਗੇ? ਤੁਹਾਡੇ ਤੋਂ ਉਹਨਾਂ ਦਾ ਚੰਗੀ ਤਰ੍ਹਾਂ ਧਿਆਨ ਰੱਖਿਆ ਨਹੀਂ ਜਾਣਾ। ਇਸ ਤੋਂ ਵਧੀਆ ਤਾਂ ਇਹੀ ਹੈ ਕਿ ਮੈਂ ਇਹਨਾਂ ਦਾ ਧਿਆਨ ਰੱਖ ਰਹੀ ਹਾਂ, ਤੁਹਾਨੂੰ ਇਹਨਾਂ ਨੂੰ ਆਪਣੇ ਨਾਲ ਲਿਜਾਣ ਦੀ ਕੋਈ ਲੋੜ ਨਹੀਂ।
ਅਭਿਸ਼ੇਕ ਆਪਣੀ ਮਾਂ ਦੇ ਕਮਰੇ ਵਿੱਚ ਵਾਪਸ ਆ ਜਾਂਦਾ ਹੈ। ਉਹ ਕਮਰੇ ਵਿੱਚ ਆ ਕੇ ਆਪਣੇ ਫੋਨ ਤੋਂ ਸਭ ਤੋਂ ਪਹਿਲਾਂ ਆਪਣੇ ਬੌਸ ਨੂੰ ਫੋਨ ਕਰਦਾ ਹੈ ਤੇ ਇੱਕ ਮਹੀਨੇ ਦੀ ਛੁੱਟੀ ਲੈ ਲੈਂਦਾ ਹੈ। ਉਹ ਉੱਥੇ ਹੀ ਰਹਿ ਕੇ ਆਪਣੀ ਮਾਂ ਦੀ ਦੇਖਭਾਲ ਕਰਨਾ ਚਾਹੁੰਦਾ ਸੀ। ਜਦੋਂ 3-4 ਦਿਨ ਉਹ ਉੱਥੇ ਹੀ ਰਹਿੰਦਾ ਹੈ ਤਾਂ ਸੋਨੀਆ ਦੇਖਦੀ ਹੈ ਕਿ ਅਭਿਸ਼ੇਕ ਨਹੀਂ ਜਾ ਰਿਹਾ। ਉਹ ਉਸ ਨੂੰ ਪੁੱਛ ਲੈਂਦੀ ਹੈ ਕਿ ਕੀ ਹੋਇਆ, ਤੁਸੀਂ ਆਪਣੀ ਨੌਕਰੀ ਤੇ ਨਹੀਂ ਜਾਣਾ? ਤਾਂ ਅਭਿਸ਼ੇਕ ਸੋਨੀਆ ਨੂੰ ਦੱਸਦਾ ਹੈ ਕਿ ਮੈਂ ਇੱਕ ਮਹੀਨੇ ਦੀ ਛੁੱਟੀ ਲੈ ਲਈ ਹੈ। ਹੁਣ ਉਹ ਉੱਥੇ ਹੀ ਰਹਿਣ ਲੱਗਦਾ ਹੈ ਤੇ ਆਪਣੀ ਮਾਂ ਦੀ ਦੇਖਭਾਲ ਕਰਨ ਲੱਗਦਾ ਹੈ। ਇੱਕ ਮਹੀਨੇ ਵਿੱਚ ਅਭਿਸ਼ੇਕ ਨੂੰ ਇਹ ਤਾਂ ਪਤਾ ਲੱਗ ਗਿਆ ਸੀ ਕਿ ਸੋਨੀਆ ਨੂੰ ਛੱਡ ਕੇ ਉਹਨੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ। ਉਹ ਇਸ ਗਲਤੀ ਦੀ ਮਾਫੀ ਜ਼ਰੂਰ ਮੰਗਣਾ ਚਾਹੁੰਦਾ ਸੀ। ਸੋਨੀਆ ਵੀ ਅਭਿਸ਼ੇਕ ਨੂੰ ਦੇਖ ਕੇ ਕਾਫੀ ਹੈਰਾਨ ਹੁੰਦੀ ਹੈ, ਕਿਉਂਕਿ ਹੁਣ ਉਹਦੇ ਸੁਭਾਅ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਗਈ ਸੀ। ਹੁਣ ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਨਹੀਂ ਕਰਦਾ ਸੀ। ਅਭਿਸ਼ੇਕ ਘਰ ਦੇ ਕੰਮਾਂ ਵਿੱਚ ਸੋਨੀਆ ਦਾ ਹੱਥ ਵਟਾਉਂਦਾ ਹੈ। ਇੱਕ ਦਿਨ ਕੁਝ ਅਜਿਹਾ ਹੁੰਦਾ ਹੈ ਜਿਸ ਤੇ ਸੋਨੀਆ ਨੂੰ ਬਿਲਕੁਲ ਵੀ ਯਕੀਨ ਨਹੀਂ ਆਉਂਦਾ ਕਿ ਇਹ ਉਹੀ ਅਭਿਸ਼ੇਕ ਹੈ ਜਿਹਨੂੰ ਮੈਂ ਜਾਣਦੀ ਹਾਂ। ਅਸਲ ਵਿੱਚ ਹੋਇਆ ਇਹ ਸੀ ਕਿ ਅਭਿਸ਼ੇਕ ਸੋਫੇ ਤੇ ਬੈਠਾ ਸੀ, ਉਦੋਂ ਹੀ ਉਹਨਾਂ ਦੀ ਰਸੋਈ ਦਾ ਸਿੰਕ ਖਰਾਬ ਹੋ ਜਾਂਦਾ ਹੈ। ਕੰਮ ਵਾਲੀ ਸੋਨੀਆ ਨੂੰ ਪਲੰਬਰ ਬੁਲਾਉਣ ਲਈ ਕਹਿੰਦੀ ਹੈ, ਪਰ ਪਲੰਬਰ ਨੂੰ ਫੋਨ ਕਰਨ ਤੇ ਪਤਾ ਲੱਗਦਾ ਹੈ ਕਿ ਉਹ ਤਾਂ ਅਜੇ 5-6 ਘੰਟੇ ਆ ਨਹੀਂ ਸਕਦਾ। ਉਦੋਂ ਹੀ ਅਭਿਸ਼ੇਕ ਉੱਠ ਕੇ ਆਪ ਹੀ ਸਿੰਕ ਨੂੰ ਠੀਕ ਕਰਨ ਲੱਗਦਾ ਹੈ। ਥੋੜ੍ਹੇ ਟਾਈਮ ਵਿੱਚ ਹੀ ਉਹਨੇ ਸਿੰਕ ਨੂੰ ਠੀਕ ਕਰ ਦਿੱਤਾ ਸੀ। ਇਹ ਦੇਖ ਕੇ ਸੋਨੀਆ ਕਾਫੀ ਹੈਰਾਨ ਹੁੰਦੀ ਹੈ, ਕਿਉਂਕਿ ਪਹਿਲਾਂ ਅਭਿਸ਼ੇਕ ਘਰ ਦੇ ਕੰਮਾਂ ਵਿੱਚ ਬਿਲਕੁਲ ਵੀ ਮਦਦ ਨਹੀਂ ਕਰਦਾ ਸੀ। ਹੁਣ ਅਭਿਸ਼ੇਕ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਬਦਲ ਗਿਆ ਸੀ। ਇੱਕ ਦਿਨ ਸ਼ਾਮ ਨੂੰ ਜਦੋਂ ਸੋਨੀਆ ਆਪਣੇ ਭਰਾ ਰਾਜੂ ਕੋਲੇ ਬੈਠੀ ਗੱਲਾਂ ਕਰ ਰਹੀ ਸੀ, ਉਦੋਂ ਹੀ ਅਭਿਸ਼ੇਕ ਉਹਨਾਂ ਦੇ ਕੋਲੇ ਜਾਂਦਾ ਹੈ। ਉਹ ਕੋਲ ਜਾ ਕੇ ਰਾਜੂ ਨੂੰ ਹੱਥ ਜੋੜ ਕੇ ਕਹਿਣ ਲੱਗਦਾ ਹੈ ਕਿ ਰਾਜੂ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਆਪਣੀ ਗਲਤੀ ਤੇ ਬਹੁਤ ਜ਼ਿਆਦਾ ਸ਼ਰਮਿੰਦਾ ਹਾਂ। ਇਹ ਕਹਿ ਕੇ ਅਭਿਸ਼ੇਕ ਰੋਣ ਲੱਗਦਾ ਹੈ। ਰਾਜੂ ਕੁਝ ਵੀ ਨਹੀਂ ਬੋਲਦਾ। ਉਦੋਂ ਹੀ ਅਭਿਸ਼ੇਕ ਸੋਨੀਆ ਦੇ ਪੈਰ ਫੜ ਲੈਂਦਾ ਹੈ ਤੇ ਰੋ ਰੋ ਕੇ ਉਸ ਤੋਂ ਮਾਫੀ ਮੰਗਣ ਲੱਗਦਾ ਹੈ। ਉਹ ਸੋਨੀਆ ਨੂੰ ਕਹਿਣ ਲੱਗਦਾ ਹੈ ਕਿ ਮੈਨੂੰ ਮਾਫ ਕਰ ਦੇ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੈਂ ਜੋ ਕੀਤਾ ਸੀ ਉਹ ਮੇਰੀ ਬਹੁਤ ਵੱਡੀ ਭੁੱਲ ਸੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਮੈਂ ਗੁੱਸੇ ਵਿੱਚ ਆਪਣੇ ਆਪ ਤੇ ਕਾਬੂ ਨਾ ਰੱਖ ਸਕਿਆ। ਪਹਿਲਾਂ ਤਾਂ ਸੋਨੀਆ ਉਸ ਨੂੰ ਮਾਫ ਕਰਨ ਤੋਂ ਮਨਾ ਕਰ ਦਿੰਦੀ ਹੈ, ਪਰ ਜਦੋਂ ਰਾਜੂ ਸੋਨੀਆ ਨੂੰ ਸਮਝਾਉਂਦਾ ਹੈ ਕਿ ਸੋਨੀਆ, ਅਭਿਸ਼ੇਕ ਨੂੰ ਮਾਫ ਕਰਨਾ ਚਾਹੀਦਾ ਹੈ, ਤਾਂ ਸੋਨੀਆ ਵੀ ਅਭਿਸ਼ੇਕ ਨੂੰ ਮਾਫ ਕਰ ਦਿੰਦੀ ਹੈ। ਅਭਿਸ਼ੇਕ ਸੋਨੀਆ ਦੀਆਂ ਸਾਰੀਆਂ ਸ਼ਰਤਾਂ ਮੰਨ ਲੈਂਦਾ ਹੈ। ਅਭਿਸ਼ੇਕ ਤੇ ਸੋਨੀਆ ਦੁਬਾਰਾ ਜਾ ਕੇ ਵਿਆਹ ਕਰਵਾ ਲੈਂਦੇ ਨੇ। ਇੱਕ ਛੋਟੀ ਜਿਹੀ ਗਲਤੀ ਨੇ ਇੱਕ ਵਧੀਆ ਹੱਸਦਾ ਵਸਦਾ ਪਰਿਵਾਰ ਤਬਾਹ ਕਰ ਦਿੱਤਾ ਸੀ। ਕਦੇ ਵੀ ਗੁੱਸੇ ਵਿੱਚ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੀਦਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।